ਪਰਮਜੀਤ ਸਿੰਘ ਜੀ।
ਪਰਮ ਸਿੰਘ ਜੀ, ਜਿਹੜੀ ਇਹ ਬੱਚੀ ਵਾਲੀ ਦੁਖਾਂਤ ਵਾਪਰਿਆ, ਕਿਹੜੇ ਥਾਂ ਗਈ ਸੀਗੀ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਕਾਰਨ ਦੱਸ ਰਹੇ ਜੀ ਇਹ?
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਹੈ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਇਹ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ ਅਤੇ ਮਤਲਬ ਪੜ੍ਹਨ ਵਾਸਤੇ ਗਈ ਸੀ, ਪੜ੍ਹ ਰਹੀ ਸੀਗੀ।
ਤੁਹਾਨੂੰ ਕਿਹਨੇ ਸੂਚਿਤ ਕੀਤਾ ਜੀ ਇਸ ਬਾਰੇ?
ਸਾਨੂੰ ਕੁੜੀਆਂ ਦਾ ਫੋਨ ਆਇਆ ਜੀ, ਪੁਲਿਸ ਦਾ ਫੋਨ ਆਇਆ ਉੱਧਰੋਂ।
ਕੀ ਕਿਹਾ ਗਿਆ ਜੀ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਬੱਚੀ ਦੀ ਅਚਾਨਕ ਮੌਤ ਹੋ ਗਈ। ਉਹ ਕੁੜੀਆਂ ਨੇ ਦੇਖਿਆ ਤੇ ਪੁਲਿਸ ਨੂੰ ਕਾਲ ਕਰੀ, ਪੁਲਿਸ ਆ ਕੇ ਨੇ ਹੈਂਡਓਵਰ ਕਰੀ ਬੋਡੀ, ਫਿਰ ਪੁਲਿਸ ਦੀ ਕਾਲ ਆਈ ਹੈ ਜੀ।
ਤੇ ਹੁਣ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਉਣ ਦਾ ਕੀ ਪ੍ਰੋਸੀਜਰ ਚੱਲ ਰਿਹਾ, ਕਿਸੇ ਨਾਲ ਗੱਲਬਾਤ ਜੀ?
ਨਹੀਂ, ਅਜੇ ਕਿਸੇ ਨਾਲ ਹੋਈ ਨਹੀਂ ਜੀ ਗੱਲ, ਅਜੇ ਕਰ ਰਹੇ ਹਾਂ ਜੀ ਗੱਲਬਾਤ। ਮੀਤ ਹਜ਼ਾਰ ਨੂੰ ਭੇਜੇ ਸੀਗੇ ਮੈਸੇਜ ਵਗੈਰਾ, ਮਾੜੀ ਮੋਟੀ ਗੱਲ, ਰਿਸਪੌਂਸ ਅਜੇ ਕੋਈ ਨਹੀਂ ਮਿਲਿਆ ਸਾਨੂੰ। ਅਤੇ ਇਸ ਬੋਡੀ ਨਾਲ ਸਰਕਾਰ ਅੱਗੇ ਕਹਿੰਦੇ ਆ ਸਾਡੀ ਬੋਡੀ ਇੱਥੇ ਲਿਆਂਦੀ ਜਾਵੇ, ਸਾਡੀ ਜਿੰਨੀ ਮਦਦ ਕਰੀ ਜਾਵੇ।
ਕੀ ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਦਾ ਡਰਾਈਵਰੀ ਦਾ ਜੀ, ਡਰਾਈਵਰੀ ਕਰਦੇ ਹਾਂ।
ਕਿੰਨਾ ਕੁ ਖਰਚਾ ਦੱਸ ਰਿਹਾ ਅਪਰੋਕਸੀਮੇਟਲੀ?
14 ਤੋਂ 15 ਲੱਖ ਰੁਪਈਆ ਦੱਸ ਰਿਹਾ ਜੀ।
ਪਰਿਵਾਰ ਹੁਣ ਸਰਕਾਰ ਕੋਲੇ ਕੀ ਗੁਹਾਰ ਲਾਉਣਾ ਚਾਹੁੰਦਾ ਜੀ?
ਬਸ ਸਰਕਾਰ ਸਾਡੀ ਮਦਦ ਕਰੇ, ਸਾਡੀ ਬੋਡੀ ਜਿਹੜੀ ਮੰਗਾ ਕੇ ਦੇ, ਸਾਡੀ ਮਦਦ ਕਰੇ। ਆਰਥਿਕ ਇੰਨੀ ਸਾਡੀ ਹੈ ਨਹੀਂ ਪੂੰਜੀ ਵੀ ਅਸੀਂ ਇੰਨੇ ਪੈਸੇ ਲਾ ਸਕੀਏ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਅਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ 'ਤੇ ਗੁਜ਼ਾਰਾ ਇਹਨਾਂ ਦਾ, ਕੀ ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਹਰ ਚਲਾਉਂਦੇ ਸੀ ਗੱਡੀ।
ਜਿਵੇਂ ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ। ਅਜੇ 7-8 ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।